ਸਰ, ਕਿਆ ਜੀ ਪੂਰਾ ਮਾਮਲਾ?
ਇੱਕ ਜੀ ਫੇਕ ਫੇਕ ਜਿਹੜੇ ਸਰਟੀਫਿਕੇਟਸ ਤੇ ਸਟੈਂਪਿੰਗ ਬਣਾਉਣ ਵਾਲੇ ਜਿਹੜੇ ਗਿਰੋਹ ਦਾ ਪਰਦਾਫਾਸ਼ ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਕੀਤਾ ਗਿਆ ਹੈਗਾ। ਜਲੰਧਰ ਪੁਲਿਸ ਦੀ ਅ, ਜਿਹੜੀ ਪੀਐਸ ਸਦਰ ਦੀ ਜਿਹੜੀ ਟੀਮ ਹੈਗਾ, ਏਸੀਪੀ ਕੈਂਟ ਦੇ ਸੁਪਰਵਿਜ਼ਨ ਹੇਠ ਇਹਨਾਂ ਨੇ ਬਹੁਤ ਹੀ ਅ, ਵਧੀਆ ਕੰਮ ਕੀਤਾ ਹੈਗਾ, ਜਿਹਦੇ 'ਚ ਅਸੀਂ ਜਿਹੜੇ ਦੋ ਬੰਦੇ ਹੈਗੇ, ਪੁਸ਼ਕਰ ਅਤੇ ਵ- ਵਰਿੰਦਰ, ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਹੈਗਾ। ਇਹਨਾਂ ਕੋਲੋਂ ਅ, ਇੱਕ ਸੌ ਛਿਆਨਵੇਂ fake stamps, fake degrees, fifty three fake stamps, sixteen passport, ਛੇ laptop, three printer, one stamp making machine ਅਤੇ ਅੱਠ ਮੋਬਾਈਲ ਫੋਨ ਹੈ, ਅਸੀਂ ਇਸ ਇਹਨਾਂ ਤੋਂ ਸੀਜ਼ ਕੀਤੇ ਹੈਗੇ ਆ। ਦੇਖੀ, ਬੇਸਿਕਲੀ ਜਿੰਨੇ ਵੀ ਐਜੂਕੇਸ਼ਨ ਇੰਸਟੀਚਿਊਟ ਹੈਗੇ, ਡਾਕਟਰਸ ਹੈਗੇ, ਬੈਂਕਸ ਹੈਗੇ, ਸੀਏਜ਼ ਹੈਗੇ, ਵਟਐਵਰ ਜਿਹੜੇ ਹੈਗੇ ਪ੍ਰੋਫੈਸ਼ਨਲ ਜਿਹੜੇ ਹੈਗੇ, ਅ, ਜਿਹੜੀ ਡਿਗਰੀਜ਼ ਹੈ ਅਤੇ ਜਿਹੜੇ ਡਾਕੂਮੈਂਟੇਸ਼ਨ ਹੈ, ਆ ਫੇਕਲੀ ਫੇਕ ਜਿਹੜੇ ਹੈਗੇ ਕਰਦੇ ਹੈਗੇ। ਇਹਨਾਂ ਤੋਂ ਜਿਹੜਾ ਇਨਕ੍ਰੀਮੀਨੇਟਿੰਗ ਮਟੀਰੀਅਲ ਜਿਹੜਾ ਬਰਾਮਦ ਹੋਇਆ ਹੈਗਾ, ਅਸੀਂ ਫੋਰੈਂਸਿਕਸ ਲਈ ਭੇਜਣੇ ਹੈਗੇ ਔਰ ਇਹਦੇ 'ਚ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ, ਕਿਉਂਕਿ ਮੈਟਰ ਬੜਾ ਸੀਰੀਅਸ ਹੈਗਾ। ਤੋ ਇਹਨੂੰ ਦੇਖ ਕੇ ਅੱਗੇ ਜਿਹੜੀ ਫਰਦਰ ਹੈਗੀ ਇਹਨਾਂ ਦੀ, ਅਸੀਂ ਅੱਜ ਅ, ਇਹਨਾਂ ਨੂੰ ਫਰਦਰ ਪੁਲਿਸ ਰਿਮਾਂਡ 'ਚ ਅ, ਲੈਣ ਲੈਣ ਦੀ ਅਸੀਂ ਜਿਹੜੀ ਹੈਗੀ ਰਿਕੁਐਸਟ ਦੇਵਾਂਗੇ ਐਂਡ ਇਹਨਾਂ ਨੂੰ ਫਰਦਰ ਇਨਵੈਸਟੀਗੇਟ ਕਰਾਂਗੇ।
ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਦੇਖੋ ਜੀ, ਅ, ਇਹਦੇ 'ਚ ਅ, ਜਿਹੜਾ ਪੁਸ਼ਕਰ ਗੋਇਲ ਹੈ, ਉਹਦੇ 'ਚ ਦੋ ਪਰਚਾ ਪਹਿਲਾਂ ਦਰਜ ਹੈਗਾ। The the previous F I R, ਇੱਕ F I R division number seven Commissionerate Police Jalandhar ਦੀ ਹੈਗੀ, ਉਹ ਵੀ same under section four twenty, four sixty nine, four sixty eight forgery ਅਤੇ ਚੀਟਿੰਗ ਤੋਂ ਰਿਲੇਟਡ ਹੈਗੀ। ਅਦਰ ਜਿਹੜੀ ਐਫ ਆਈ ਆਰ ਹੈ, ਉਹ ਪੀ ਐਸ ਬਰਨਾਲਾ ਸਿਟੀ ਦੀ ਹੈਗੀ, ਉਹਦੇ 'ਚ ਵੀ ਚਾਰ ਸੌ ਬੀ ਸੀ ਦਾ ਜਿਹੜਾ ਹੈਗਾ ਇੱਕ ਪਰਚਾ ਇਹਦੇ 'ਚ ਦਰਜ ਹੈਗਾ। ਦੂਜੇ ਦੀ as of now previous criminal history ਨਹੀਂ ਪਾਈ ਗਈ।
ਸਰ, ਜਿਹੜਾ ਸਟੈਂਪਸ ਵਗੈਰਾ ਮਿਲੀ ਹੈ ਬੈਂਕ ਵਗੈਰਾ ਦੀ, ਇਹਨਾਂ ਕੋਈ ਬੈਂਕ ਦਾ ਮੁਲਾਜ਼ਮ ਜਾਂ ਹੋਰ ਸਰਕਾਰੀ ਮੁਲਾਜ਼ਮ ਕੋਈ ਇਨਵੋਲਵ ਹੈਗਾ?
देखो जी, इसमें ये बड़ा ही सीरियस इशू है एंड सीरियस मैटर है और इसमें वट जो भी इसमें इन्वॉल्व होगा, हम उन सबको इसके अंदर।
ਸਰ, ਟਾਈ ਅਪ ਕਿੱਦਾਂ ਕਰਦੇ ਸੀ ਪਬਲਿਕ ਨਾਲ ਜਿੱਦਾਂ?
ਦੇਖੋ ਜੀ, ਅਭੀ ਤੋਂ ਅਸੀਂ ਅਰੈਸਟ ਹੀ ਕੀਤਾ ਹੈਗਾ। ਐਜ਼ ਆਫ now investigation ਜਿਹੜੀ ਹੈਗੀ, ਫਰਦਰ ਤਫਤੀਸ਼ ਬਾਕੀ। ਇਹਨਾਂ ਦੀ ਇੰਟਰੋਗੇਸ਼ਨ ਲੈ ਕੇ ਜਿਹੜੀ ਇਹਨਾਂ ਦੀ ਮੋਡਸ ਆਪਰੈਂਡੀ ਹੈਗੀ, ਉਹ ਕਿਹੜੇ ਕਿਹੜੇ ਬੰਦੇ, ਕੌਣ ਕੌਣ ਇਨਵੋਲਵ ਹੈਗਾ ਔਰ ਕਿਸ ਅ, ਤਰੀਕੇ, ਕਿਸ ਡੈਪਥ ਨਾਲ ਗਿਰੋਹ ਕੰਮ ਕਰਦਾ ਸੀ, ਉਹ ਅਸੀਂ ਇਸ ਚੀਜ਼ ਨੂੰ ਪਤਾ ਕਰਾਂਗੇ।